ਪਟਿਆਲਾ ਵਿੱਚ ਵੱਡੀ ਵਾਰਦਾਤ ਹੋਈ ਹੈ, ਜਿੱਥੇ ਕਤਲ ਹੋਣ ਦੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਿਕ ਮਾਂ ਅਤੇ ਪੁੱਤਰ ਤੇ ਹਮਲਾ ਹੋਇਆ ਹੈ, ਜਿਸ ਵਿੱਚ ਮਾਂ ਦੀ ਮੌਤ ਹੋ ਚੁੱਕੀ ਹੈ, ਜਦੋਂ ਕਿ ਪੁੱਤਰ ਗੰਭੀਰ ਜ਼ਖਮੀ ਹੈ, ਜਿਸ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। ਇੱਟਾਂ, ਰੋੜਿਆਂ ਅਤੇ ਚਾਕੂਆਂ ਦੇ ਨਾਲ ਕਥਿਤ ਹਮਲਾ ਹੋਇਆ ਹੈ। ਤਾਂ ਪਟਿਆਲਾ ਦੇ ਵਿੱਚ ਇਹ ਵਾਰਦਾਤ ਹੋਣ ਦੀ ਖਬਰ ਹੈ। ਦੋ ਮਾਂ ਪੁੱਤਰ, ਮਾਂ ਦਾ ਨਾਮ ਸੁਮਨ ਦੱਸਿਆ ਜਾ ਰਿਹਾ ਹੈ, ਜਿਸ ਦੀ 46 ਸਾਲ ਦੇ ਕਰੀਬ ਉਮਰ ਦੱਸੀ ਜਾ ਰਹੀ ਹੈ ਤੇ ਪੁੱਤਰ ਮਨਜੋਤ ਦੱਸਿਆ ਜਾ ਰਿਹਾ ਹੈ, ਉਸ ਦੀ ਤਕਰੀਬਨ ਉਮਰ 18 ਤੋਂ 19 ਸਾਲ ਦੱਸੀ ਜਾ ਰਹੀ ਹੈ। ਕ੍ਰਿਸ਼ਨਾ ਡੈਂਟਲ ਕੇਅਰ ਦੇ ਉੱਪਰ ਵਾਲੀ ਇਮਾਰਤ ਵਿੱਚ ਕਿਰਾਏ ਤੇ ਰਹਿੰਦੇ ਸਨ, ਜਿਨ੍ਹਾਂ ਉੱਪਰ ਦੇਰ ਰਾਤ ਕਥਿਤ ਇੱਟਾਂ ਅਤੇ ਚਾਕੂਆਂ ਛੁਰੀਆਂ ਦੇ ਨਾਲ ਹਮਲਾ ਹੋਇਆ। ਜਾਣਕਾਰੀ ਅਨੁਸਾਰ ਸੁਮਨ, ਜਿਸ ਦੀ ਉਮਰ 46 ਸਾਲ ਸੀ, ਉਸ ਦੀ ਮੌਤ ਹੋ ਚੁੱਕੀ ਹੈ। ਉਸ ਦਾ ਲੜਕਾ ਮਨਜੋਤ ਸਿੰਘ, ਉਸ ਦੀ ਉਮਰ ਤਕਰੀਬਨ 18 ਸਾਲ ਹੈ, ਉਹ ਅਜੇ ਗੰਭੀਰ ਜ਼ਖਮੀ ਹੈ ਅਤੇ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਚੁੱਕੀ ਹੈ। ਪੜਤਾਲ ਹੈ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਟਿਆਲਾ ਦੀਆਂ, ਜਿੱਥੇ ਕਥਿਤ ਹਮਲਾ ਹੋਇਆ ਅਤੇ ਇਸ ਦੌਰਾਨ ਮਾਂ ਦੀ ਮੌਤ ਹੋ ਚੁੱਕੀ ਹੈ, ਪੁੱਤਰ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ ਹੈ।
ਇਹ ਇੱਕ ਇੱਥੇ ਸਮਾਣੀਆਂ ਗੇਟ ਦੇ ਕੋਲੇ ਚੁਬਾਰੇ 'ਚ ਕਿਰਾਏ ਤੇ ਇੱਕ ਲੇਡੀ ਰਹਿੰਦੇ ਸੀ, 45-50 ਸਾਲ ਦੀ ਏਜ ਸੀ ਉਹਨਾਂ ਦੀ। ਉਹਨਾਂ ਦਾ ਰਾਤ ਮਰਡਰ ਹੋਇਆ, ਅੱਜ ਸਵੇਰੇ ਪਹਿਲ ਤੜਕੇ ਮਰਡਰ ਹੋਇਆ ਤੇ ਉਹਦੇ ਬੇਟੇ ਨੂੰ ਤੇਜ਼ਧਾਰ ਹਥਿਆਰਾਂ ਨਾਲ ਜ਼ਖਮੀ ਕੀਤਾ ਗਿਆ, ਜਿਸ ਸਬੰਧ 'ਚ ਮੁਕੱਦਮਾ ਮਰਡਰ ਦੀਆਂ ਧਾਰਾ ਅਧੀਨ ਦਰਜ ਕੀਤਾ ਜਾ ਰਿਹਾ ਥਾਣਾ ਕੋਤਵਾਲੀ ਵਿਖੇ ਤੇ ਤਫਤੀਸ਼ ਜਾਰੀ ਹੈ। ਹਰ ਪਹਿਲੂ ਤੋਂ ਤਫਤੀਸ਼ ਕੀਤੀ ਜਾ ਰਹੀ ਹੈ। ਲੇਡੀ ਦਾ ਨਾਮ ਸੁਮਨ ਹੈ, ਇਹ ਇੱਥੇ ਸਮਾਣੀਆਂ ਗੇਟ ਕੋਲੇ ਹੀ ਰਹਿੰਦੀ ਸੀ। ਇਹ ਮੈਰਿਡ ਸੀ ਬਰਨਾਲੇ, ਪਰ ਇਹਦਾ ਡਾਈਵੋਰਸ ਦਾ ਕੇਸ ਚੱਲ ਰਿਹਾ ਸੀ। ਕਰੀਬ 15-20 ਸਾਲ ਤੋਂ ਇੱਥੇ ਆਪਣੇ ਪੇਕੇ ਘਰ ਕੋਲੇ ਇੱਕ ਘਰ 'ਚ ਚੁਬਾਰੇ ਤੇ ਰਹਿ ਰਹੀ ਸੀ। ਇਹਦਾ ਬੇਟਾ, ਲੇਡੀ ਦੀ ਉਮਰ 45 ਕੁ 50 ਸਾਲ ਹੈ, ਬੇਟੇ ਦੀ ਉਮਰ 17-18 ਸਾਲ ਹੈ।
ਕਿੰਨੀ ਕੁ ਉਮਰ ਦੇ ਨੇ ਸਰ ਇਹ, ਕਿੰਨੇ ਕਿੰਨੇ?
ਬੇਟੇ ਦਾ ਨਾਮ ਮਨਜੋਤ ਹੈ, ਉਹ ਹਜੇ ਰਜਿੰਦਰਾ ਹਸਪੀਟਲ ਐਡਮਿਟ ਹੈ, ਉਹਦਾ ਇਲਾਜ ਕਰਵਾਇਆ ਜਾ ਰਿਹਾ ਹੈ।
ਸਰ, ਹਥਿਆਰ ਵਗੈਰਾ ਪਤਾ ਲੱਗਿਆ ਕਿਸੇ ਹਥਿਆਰ ਵਗੈਰਾ?
ਤੇਜ਼ਧਾਰ ਹਥਿਆਰ ਚਾਕੂ ਨੁਮਾ ਚਾਕੂ ਜਾਂ ਕਿਰਚ ਨਾਲ ਇਹ ਵਾਰਦਾਤ ਕੀਤੀ ਗਈ ਹੈ, ਜਿਸ ਸੰਬੰਧ 'ਚ ਹੁਣ ਤਫਤੀਸ਼ ਜਾਰੀ ਹੈ। ਜਲਦੀ ਦੋਸ਼ੀਆਂ ਨੂੰ ਫੜ ਕੇ ਗ੍ਰਿਫਤਾਰ ਕੀਤਾ ਜਾਵੇਗਾ ਤੇ ਚਲਾਨ ਪੇਸ਼ ਕਰਕੇ ਇਹਨਾਂ ਨੂੰ ਬਣਦੀ ਸਜ਼ਾ ਅਦਾਲਤ 'ਚ ਦਵਾਈ।